ਡੈਡੀ, ਜਾਂ ਤਾਂ ਮੈਨੂੰ ਇੱਥੋਂ ਲੈ ਜਾਓ, ਨਹੀਂ ਤਾਂ ਇਹਨਾਂ ਨੂੰ ਦਾਜ ਵਾਲੀ ਗੱਡੀ ਦੇ ਕੇ ਇਹਨਾਂ ਦਾ ਮੂੰਹ ਬੰਦ ਕਰਾ ਦਿਓ।
ਦਿੰਨਾ ਇਹਨਾਂ ਨੂੰ ਮੈਂ ਹੈਲੀਕਾਪਟਰ। ਜੇ ਇਹਨਾਂ ਨੇ ਗੱਡੀ ਲੈਣੀ ਸੀ ਤਾਂ ਇਹ ਵਿਆਹ ਤੋਂ ਪਹਿਲਾਂ ਦੱਸ ਦਿੰਦੇ।
ਇਹਨਾਂ ਨੇ ਨਾ ਮੈਨੂੰ ਇੱਕ ਹਫ਼ਤੇ ਤੋਂ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ।
ਜੇ ਮੈਨੂੰ ਪਤਾ ਹੁੰਦਾ ਨਾ ਵੀ ਇੰਨੇ ਲਾਲਚੀ ਬੰਦੇ ਆ ਇਹ, ਤੇ ਮੈਂ ਤੇਰਾ ਵਿਆਹ ਨਹੀਂ ਕਰਨਾ ਸੀ ਇਹਨਾਂ ਦੇ ਘਰੇ।
ਦੇਖੋ ਡੈਡੀ, ਹੁਣ ਤਾਂ ਮੇਰਾ ਵਿਆਹ ਹੋ ਗਿਆ। ਮੈਂ ਇਹਨਾਂ ਦੇ ਰੋਜ਼-ਰੋਜ਼ ਦੇ ਤਾਨੇ ਸੁਣ ਕੇ ਅੱਕੀ ਪਈ ਆਂ। ਮੇਰੇ ਤੋਂ ਨਹੀਂ ਸੁਣੇ ਜਾਂਦੇ ਇਹਨਾਂ ਦੇ ਰੋਜ਼-ਰੋਜ਼ ਦੇ ਤਾਨੇ।
ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ, ਤੇਰਾ ਬਾਪੂ ਜਿਉਂਦਾ ਬੈਠਾ। ਉਹ ਪੁੱਤ, ਤੂੰ ਰੋ ਨਾ, ਆ ਜੱਗਾ ਮੇਰੇ ਕੋਲੇ ਹੀ ਬੈਠਾ। ਅਸੀਂ ਦੋਨੇ ਨਾ ਹੁਣੇ ਥਾਣੇ ਜਾਂਦੇ ਆ।
ਠੀਕ ਆ ਡੈਡੀ।
ਹਾਂ ਪੁੱਤ, ਠੀਕ ਆ, ਬਸ ਆਪਦਾ ਧਿਆਨ ਰੱਖੀਂ ਚੰਗਾ, ਅਸੀਂ ਆਉਨੇ ਆ। ਚੰਗਾ।
Okay, bye.
ਕੀ ਗੱਲ ਹੋ ਗਈ ਬਾਈ?
ਉਹ ਮੇਰੀ ਕੁੜੀ ਦੇ ਸਹੁਰੇ ਆ ਯਾਰ, ਇੱਕ ਹਫ਼ਤਾ ਹੋ ਗਿਆ ਉਹਨੂੰ ਤੰਗ ਕਰਦਿਆਂ ਨੂੰ, ਕਹਿੰਦੇ ਆਪਦੇ ਮਾਪਿਆਂ ਤੋਂ ਵੱਡੀ ਗੱਡੀ ਲੈ ਕੇ ਆ।
ਜਦੋਂ ਵਿਆਹ ਕੀਤਾ ਸੀ ਕੁੜੀ ਦਾ, ਉਦੋਂ ਗੱਲ ਨਹੀਂ ਕੀਤੀ?
ਯਾਰ, ਉਦੋਂ ਤਾਂ ਕਹਿੰਦੇ ਸੀ ਰੱਬ ਦਾ ਦਿੱਤਾ ਸਾਡੇ ਕੋਲ ਸਭ ਕੁਝ ਹੈਗਾ, ਸਾਨੂੰ ਕੁਝ ਨਹੀਂ ਚਾਹੀਦਾ, ਬਸ ਕੁੜੀ ਚੰਗੀ ਮਿਲ ਜੇ। ਹੁਣ ਕੁੜੀ ਚੰਗੀ ਮਿਲ ਗਈ ਤੇ ਆਪ ਇੰਨਾ ਲਾਲਚ ਕਰਦੇ ਆ, ਗੱਡੀਆਂ ਮੰਗਦੇ ਆ। ਹੁਣ ਕੀ ਕਰੀਏ? ਜੇ ਮੈਨੂੰ ਪਤਾ ਹੁੰਦਾ ਨਾ ਇੰਨੇ ਲਾਲਚੀ ਆ, ਤੇ ਮੈਂ ਆਪਦੀ ਕੁੜੀ ਦਾ ਵਿਆਹ ਹੀ ਨਹੀਂ ਕਰਨਾ ਸੀ ਇਹਨਾਂ ਦੇ ਘਰੇ।
ਚੱਲ ਕੋਈ ਨਾ, ਹੁਣ ਤੂੰ ਇਹ ਦੱਸ ਕਰਨਾ ਕੀ ਆ?
ਕਰਨਾ ਕੀ ਆ ਯਾਰ, ਹਾਂ ਸੱਚ, ਤੂੰ ਇੱਕ ਦਿਨ ਮੈਨੂੰ ਕਹਿੰਦਾ ਸੀ ਵੀ ਐਸਐਚਓ ਮੇਰਾ ਯਾਰ ਦੋਸਤ ਆ।
ਹਾਂ, ਉਹ ਤਾਂ ਮੇਰਾ ਭਰਾਵਾਂ ਵਰਗਾ ਦੋਸਤ ਆ।
ਬਸ ਫਿਰ ਆਪਾਂ ਥਾਣੇ ਚੱਲਦੇ ਆਂ, ਇਹਨਾਂ ਦੇ ਸਾਰੇ ਟੱਬਰ ਦਾ ਨਾਂ ਲਿਖਾ ਕੇ ਆਉਣਾ, ਖਾਸ ਕਰਕੇ ਇਹਦੀ ਮੰਮੀ ਦਾ। ਪਤਾ ਮੇਰੀ ਕੁੜੀ ਨੂੰ ਕਹਿੰਦੀ, ਕਹਿੰਦੀ ਤੌਲੀਆ ਵੀ ਆਪਦੇ ਘਰੋਂ ਲੈ ਕੇ ਆ, ਇੰਨਾ ਲਾਲਚ ਕਰਦੀ ਆ ਉਹ।
ਬਸ ਫਿਰ ਆਪਾਂ ਚੱਲਦੇ ਆਂ ਥਾਣੇ, ਕਰਦੇ ਆਂ ਗੱਲ ਜਾ ਕੇ। ਜੇ ਤੂੰ ਮੈਨੂੰ ਪਹਿਲਾਂ ਦੱਸ ਦਿੰਦਾ ਨਾ ਵੀ ਆਪਾਂ ਥਾਣੇ ਜਾਣਾ, ਫਿਰ ਮੈਂ ਆਪਦੀ ਗੱਡੀ ਲਿਆਉਣੀ ਸੀ।
ਉਹ ਨਾ ਨਾ, ਗੱਡੀ ਤਾਂ ਮੇਰੇ ਮੁੰਡੇ ਕੋਲ ਵੀ ਹੈਗੀ ਆ, ਉਹ ਨਾ ਬਸ ਇੱਥੇ ਬਾਜ਼ਾਰ ਗਿਆ ਵਾ, ਆਉਂਦਾ ਹੀ ਹੋਣਾ।
ਬਾਈ, ਤੁਸੀਂ ਗੱਡੀ ਕਦੋਂ ਲੈ ਲਈ? ਮੈਨੂੰ ਤਾਂ ਤੁਸੀਂ ਦੱਸਿਆ ਹੀ ਨਹੀਂ।
ਉਹ ਜਦੋਂ ਮੇਰੇ ਮੁੰਡੇ ਦਾ ਵਿਆਹ ਹੋਇਆ ਸੀ ਨਾ, ਉਦੋਂ ਤਾਂ ਤੂੰ ਕੈਨੇਡਾ ਬੈਠਾ ਸੀ। ਉਹਦੇ ਸਹੁਰਿਆਂ ਨੇ ਇਹਨੂੰ ਦਾਜ 'ਚ ਗੱਡੀ ਦਿੱਤੀ ਸੀ 20-25 ਲੱਖ ਦੀ। ਉਹ ਕਿਹੜੀ ਆਉਂਦੀ ਚਾਰ ਬਾਰੀਆਂ ਵਾਲੀ, ਥਾਰ ਰੌਕਸ, ਥਾਰ ਰੌਕਸ।
ਅੱਛਾ।
ਗੱਡੀ ਤਾਂ ਛੱਡ, ਮੈਂ ਤਾਂ 5 ਲੱਖ ਰੁਪਈਆ ਵੀ ਦਵਾਇਆ ਉਹਦੇ ਮੁੰਡੇ ਨੂੰ ਦਾਜ 'ਚ।
ਠੀਕ ਆ ਬਾਈ, ਮੈਂ ਤਾਂ ਐਂ ਕਹਿਣਾ, ਚਾਰ ਪੈਸੇ ਇਕੱਠੇ ਕਰਕੇ ਨਾ ਤੁਸੀਂ ਵੀ ਆਪਦੀ ਕੁੜੀ ਨੂੰ ਗੱਡੀ ਦੇ ਹੀ ਦਿਓ। ਘਰ ਵਸਾਉਣ ਵਾਲੀ ਗੱਲ ਕਰੋ, ਜਵਾਨ ਕੁੜੀ ਘਰੇ ਬੈਠੀ ਚੰਗੀ ਨਹੀਂ ਲੱਗਦੀ।
ਉਹ ਭਰਾਵਾ, 2 ਕਿੱਲੇ ਤੇ ਪੈਲੀ ਦੇ ਸਾਡੇ ਕੋਲੇ, ਅਸੀਂ ਇਹਨੂੰ ਗੱਡੀ ਲੈ ਕੇ ਦਈਏ ਕਿ ਘਰ ਦਾ ਗੁਜ਼ਾਰਾ ਚਲਾਈਏ? ਜੇ ਮੇਰੇ ਕੋਲ ਪੈਸੇ ਹੁੰਦੇ ਨਾ, ਮੈਂ ਤਾਂ ਵੀ ਗੱਡੀ ਨਹੀਂ ਲੈ ਕੇ ਦੇਣੀ ਸੀ। ਦਾਜ ਦੇਣਾ ਪਤਾ ਕਿੰਨਾ ਵੱਡਾ ਪਾਪ ਆ?
ਤੇ ਬਾਈ, ਦਾਜ ਲੈਣਾ?
ਕੀ ਮਤਲਬ ਬਾਈ?
ਮਤਲਬ ਇਹ, ਜੇ ਤੁਹਾਨੂੰ ਦਾਜ ਦੇਣਾ ਪਾਪ ਲੱਗਦਾ ਹੈ ਤੇ ਫਿਰ ਲੈਣਾ ਪਾਪ ਨਹੀਂ ਲੱਗਦਾ? ਜਦੋਂ ਤੇਰੇ ਮੁੰਡੇ ਦਾ ਵਿਆਹ ਸੀ, ਤੂੰ ਉਹਦੇ ਸਹੁਰਿਆਂ ਤੋਂ ਦਾਜ 'ਚ 5 ਲੱਖ ਰੁਪਈਆ ਤੇ ਗੱਡੀ ਕਿਉਂ ਲਈ? ਤੁਹਾਡੇ ਵਰਗੇ ਲੋਕਾਂ ਕਰਕੇ ਨਾ ਸਾਡੇ ਸਮਾਜ 'ਚ ਦਾਜ ਵਰਗੇ ਗੰਦੇ ਰਿਵਾਜ ਖਤਮ ਨਹੀਂ ਹੋਏ। ਜੇ ਸਾਡੇ ਸਮਾਜ 'ਚ ਸੱਚੀ ਦਾਜ ਵਰਗੇ ਗੰਦੇ ਰਿਵਾਜ ਖਤਮ ਕਰਨੇ ਆ ਨਾ, ਫੇਰ ਤਾਂ ਤੁਹਾਨੂੰ ਮੰਨਣਾ ਹੀ ਪੈਣਾ ਵੀ ਜੇ ਦਾਜ ਦੇਣਾ ਪਾਪ ਆ ਤੇ ਦਾਜ ਲੈਣਾ ਵੀ ਪਾਪ ਆ।